ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਦੀ ਮਿਲਣੀ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣਗੇ ਸਾਡੇ ਬਹੁਤ ਸਤਿਕਾਰਯੋਗ ਆਦਰਨੀय ਅਵਿਨਾਸ਼ ਰਾਏ ਖੰਨਾ ਜੀ, ਜੋ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ ਹੁਸ਼ਿਆਰਪੁਰ ਤੋਂ ਔਰ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ ਔਰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਬੜਾ ਲੰਬਾ ਸਮਾਂ ਪਾਰਟੀ ਦਾ ਇਹਨਾਂ ਨੇ ਕੰਮ ਦੇਖਿਆ। ਉਹਨਾਂ ਦੇ ਨਾਲ ਸਾਡੇ ਸੂਬੇ ਦੇ ਜਨਰਲ ਸਕੱਤਰ ਆਦਰਨੀय ਦਿਆਲ ਸਿੰਘ ਸੋਢੀ ਜੀ ਮੌਜੂਦ ਨੇ। ਉਹਨਾਂ ਦੇ ਨਾਲ ਸਾਡੇ ਪ੍ਰਦੇਸ਼ ਦੇ ਪ੍ਰਵਕਤਾ ਪ੍ਰਿਤਪਾਲ ਬੱਲੇਵਾਲ ਜੀ ਬੈਠੇ ਨੇ। ਮੇਰੇ ਨਾਲ ਜਨਰਲ ਸੈਕਟਰੀ ਮੇਰੇ ਨਰਿੰਦਰ ਸਿੰਘ ਮੱਲੀ ਜੀ ਔਰ ਸਾਡੇ ਕਮਲਜੀਤ ਸੋਈ ਜੀ, ਪ੍ਰਵਕਤਾ ਪੰਜਾਬ ਪ੍ਰਦੇਸ਼, ਉਹ ਵੀ ਬੈਠੇ ਨੇ ਔਰ ਮੇਰੇ ਜ਼ਿਲ੍ਹੇ ਦੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਵੀ ਬੈਠੇ ਨੇ। ਸੋ ਮੈਂ ਬੇਨਤੀ ਕਰਦਾ ਆਦਰਨੀय ਅਵਿਨਾਸ਼ ਰਾਏ ਖੰਨਾ ਜੀ ਨੂੰ, ਤੁਹਾਡੇ ਨਾਲ ਗੱਲਬਾਤ ਕਰਨਗੇ।
ਮਾਈਕ ਤੋਂ ਨਾ ਕਰ ਲਈ। ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ, ਜਿਨ੍ਹਾਂ ਨੇ ਸਾਡੇ ਇਸ ਆਫਿਸ ਆ ਕੇ ਜੋ ਮੈਂ ਗੱਲ ਅੱਜ ਕਨਵੇ ਕਰਨੀ ਹੈ, ਉਹ ਤੁਹਾਡੇ ਲਈ ਵੀ ਹੈ, ਮੇਰੇ ਲਈ ਵੀ ਹੈ, ਲੁਧਿਆਣੇ ਦੇ ਵੈਸਟ ਹਲਕੇ ਲਈ ਵੀ ਹੈ। ਉਹ ਇਸ਼ੂ ਇਹ ਹੈ ਕਿ ਜਿਹੜਾ 24 ਘੰਟੇ ਬਿਜਲੀ ਦੇਣ ਦਾ ਵਾਅਦਾ ਸਰਕਾਰ ਨੇ ਕੀਤਾ ਸੀ, ਅੱਜ ਅਸੀਂ, ਕਿਉਂਕਿ ਲੁਧਿਆਣਾ 'ਚ 2 ਮਹੀਨੇ ਤੋਂ ਮੈਂ ਵੀ ਇੱਥੇ ਰਹਿ ਰਿਹਾ, ਕੋਈ ਐਸਾ ਦਿਨ ਨਹੀਂ ਜਿੱਦਣ 10 ਤੋਂ 12 ਘੰਟੇ ਕੱਟ ਨਾ ਲੱਗੇ। 24 ਘੰਟੇ ਬਿਨਾਂ ਰੁਕਾਵਟ ਤੋਂ ਬਿਜਲੀ ਦੀ ਸਪਲਾਈ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਬਿਜਲੀ ਆਵੇ ਨਾ ਆਵੇ, ਤੁਹਾਡੇ ਬਿੱਲ ਜ਼ਰੂਰ ਆਉਣਗੇ, ਉਹ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਦੂਸਰਾ ਵਾਅਦਾ ਜਿਹੜਾ ਹੈ, ਉਹ ਹੈ ਇੰਡਸਟਰੀ ਨਾਲ। ਜਦੋਂ ਇਹ ਸਰਕਾਰ ਆਈ ਸੀ ਤਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 5 ਰੁਪਏ ਪਰ ਯੂਨਿਟ ਬਿਜਲੀ ਜਿਹੜੀ ਹੈ, ਉਹ ਇੰਡਸਟਰੀ ਨੂੰ ਦੇਵਾਂਗੇ। ਅੱਜ 9 ਰੁਪਏ ਤੋਂ ਲੈ ਕੇ 10 ਰੁਪਏ ਤੱਕ ਜਿਹੜਾ ਪਰ ਯੂਨਿਟ ਬਿਜਲੀ ਇੰਡਸਟਰੀ ਨੂੰ ਮਿਲ ਰਹੀ ਹੈ। ਬਿਜਲੀ ਮਿਲ ਨਹੀਂ ਰਹੀ, ਯੂਨਿਟ ਦੇ ਪੈਸੇ ਜ਼ਿਆਦਾ ਨੇ। ਜਦੋਂ ਉਹ ਡੀਜ਼ਲ ਤੇ ਆਪਣੀ ਇੰਡਸਟਰੀ ਚਲਾਉਂਦੇ ਆ, ਤਰਾਹੀ ਤਰਾਹੀ ਮਾਨ ਹੁੰਦਾ, ਤਰਾਹੀ ਤਰਾਹੀ ਕਰਦੇ ਨੇ ਕਿ ਕਿੰਨਾ ਪੈਸਾ ਉਹਨਾਂ ਨੂੰ ਉਸ ਜਗ੍ਹਾ ਤੇ ਖਰਚਣਾ ਪੈ ਰਿਹਾ। ਜਿਹੜੇ ਜਗ੍ਹਾ ਜਿਹੜੀ ਮੈਂ ਗੱਲ ਕਰ ਰਿਹਾ, ਗੁਰਦੇਵ ਨਗਰ, ਸਰਾਭਾ ਨਗਰ, ਰਿਸ਼ੀ ਨਗਰ, ਪੰਜਾਬ ਮਾਤਾ ਨਗਰ, ਬੀਐਸਐਫ ਨਗਰ, ਰਾਜਗੁਰੂ ਨਗਰ, ਸੁਨੇਤ, ਇਹ ਇਲਾਕੇ ਵੈਸਟ ਹਲਕੇ ਦੇ ਆਉਂਦੇ ਨੇ। ਅੱਜ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਸ ਢੰਗ ਨਾਲ ਉਹਨਾਂ ਨੇ ਆਪਣੇ ਆਪ ਨੂੰ ਪ੍ਰੈਜ਼ੈਂਟ ਕੀਤਾ ਕਿ ਮੈਂ ਤਾਂ ਇਸ ਹਲਕੇ ਦਾ ਸੀਐਮ ਹੀ ਹਾਂ, ਮੇਰੇ ਕਹਿਣ ਤੇ ਸਾਰੇ ਕੰਮ ਹੋ ਰਹੇ ਨੇ, ਇੱਕ ਵਾਰ ਵੀ ਉਹ ਲੋਕਾਂ ਦੀ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਅੱਗੇ ਦਾ ਕੀ ਆਣਾ, ਇੱਕ ਬਿਆਨ ਤੱਕ ਨਹੀਂ ਦਿੱਤਾ। ਅੱਜ ਗਰਮੀ, ਭੀਸ਼ਮ ਗਰਮੀ ਪੈ ਰਹੀ ਹੈ, ਕਈ ਵਾਰ 44 ਤੋਂ 46 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ। ਅੱਜ ਆਦਤ ਲੋਕਾਂ ਨੂੰ ਹੋ ਗਈ ਹੈ ਕਿ ਇਸ ਤੋਂ ਬਿਨਾਂ ਸ਼ਾਇਦ ਐਫੀਸ਼ੀਐਂਸੀ ਨਾ ਵਧੇ, ਏਸੀ ਦਾ ਕੀ ਪੱਖੇ ਵੀ ਨਹੀਂ ਚੱਲਦੇ। ਤੋ ਅੱਜ ਅਸੀਂ ਉਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਡਿਮਾਂਡ ਕਰਦੇ ਹਾਂ ਕਿ ਲੋਕਾਂ ਦੀ ਭਲਾਈ ਵਾਸਤੇ ਸਰਕਾਰ 24 ਘੰਟੇ ਜਿਹੜੀ ਹੈ ਬਿਜਲੀ ਉਹ ਲੋਕਾਂ ਨੂੰ ਉਪਲਬਧ ਕਰਾਵੇ। ਐਜ਼ ਐਨ ਇਸ਼ੂ ਤੇ ਹੀ ਸਾਡੀ ਪ੍ਰੈੱਸ ਕਾਨਫਰੰਸ। ਕੋਈ ਪ੍ਰਸ਼ਨ ਹੈ?
ਕੋਈ ਸਵਾਲ?
ਪੰਜਾਬ ਲੈਵਲ ਤੇ ਇਸ ਚੋਣਾਂ ਵਿੱਚ ਕਿਹੜੇ ਕਿਹੜੇ ਮੁੱਦੇ ਉੱਭਰ ਰਹੇ ਨੇ ਤੇ ਕਿਹੜੇ ਮੁੱਦੇ ਉੱਭਰਨੇ ਚਾਹੀਦੇ ਨੇ? ਲੋਕਾਂ ਦੇ ਹੋਰ ਮਸਲੇ ਕੀ ਨੇ ਬਿਜਲੀ?
ਵੈਸੇ ਪੰਜਾਬ ਦੇ ਲੈਵਲ ਤੇ ਤਾਂ ਜਦੋਂ ਪੰਜਾਬ ਦੀ ਚੋਣ ਆਊਗੀ ਉਦੋਂ ਕਰਾਂਗੇ, ਲੇਕਿਨ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਉਹਦਾ ਜਵਾਬ ਜ਼ਰੂਰ ਦੇਣਾ ਚਾਹਾਂਗਾ।
ਕਿਉਂਕਿ ਪੰਜਾਬ ਦੇ ਸਾਰੇ ਲੀਡਰ ਇੱਥੇ ਆ ਰਹੇ ਨੇ ਜੀ, ਹਰ ਪਾਰਟੀ ਦੇ ਵੱਡੇ ਲੀਡਰ, ਤਾਂ ਕਰਕੇ ਪੰਜਾਬ ਦਾ
ਸੁਣ ਸੁਣ ਲਓ ਮੇਰੀ ਗੱਲ ਨੂੰ, ਜੋ ਕੁਐਸਚਨ ਆ ਗਿਆ ਨਾ, ਰਿਪੀਟ ਕਰਕੇ ਵੀ ਉਹੀ ਗੱਲ ਕਰਨੀ ਤੁਸੀਂ। ਮੈਂ ਰੀਸੈਂਟ ਗੱਲ ਕਰਨ ਲੱਗਾ ਤੁਹਾਨੂੰ। ਦੋ ਟੈਗ ਲਾਈਨਸ ਇਸ ਸਰਕਾਰ ਨੇ ਦਿੱਤੀਆਂ। ਪਹਿਲੀ ਟੈਗ ਲਾਈਨ ਸੀਗੀ ਯੁੱਧ ਨਸ਼ਿਆਂ ਵਿਰੁੱਧ, ਦੂਜੀ ਟੈਗ ਲਾਈਨ ਸੀ ਸਿੱਖਿਆ ਕ੍ਰਾਂਤੀ। ਹੁਣ ਮੈਂ ਦੋਨਾਂ ਤੇ ਜੇ ਗੱਲ ਕਰਾਂ ਤਾਂ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਛੋਟੇ ਛੋਟੇ ਜਿਹੜੇ 10 ਗ੍ਰਾਮ, 20 ਗ੍ਰਾਮ, 50 ਗ੍ਰਾਮ ਵਾਲੇ ਲੋਕ ਹੈ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ, ਲੇਕਿਨ ਕੋਈ ਬਿਗ ਫਿਸ਼, ਵੱਡੀ ਮਛਲੀ ਅੱਜ ਤੱਕ ਨਾ ਤੁਹਾਡੇ ਸਾਹਮਣੇ ਆਈ ਹੈ, ਨਾ ਸਾਡੇ ਸਾਹਮਣੇ ਆਈ ਹੈ। ਦੂਸਰੀ ਗੱਲ, ਜਿਹੜੇ ਲੋਕ ਫੜੇ ਵੀ ਗਏ ਆ, ਫਿਗਰ ਆਂਦੀ ਹੈ ਕਿ 1300 ਫੜ ਲਿਆ, 1700 ਫੜ ਲਿਆ, ਐਨੇ ਕਿਲੋ ਹੀਰੋਇਨ ਫੜ ਲਿਆ, ਇਹਨਾਂ ਕੋਲ ਅਫੀਮ ਫੜ ਲਈ। ਕਿਆ ਸਰਕਾਰ ਨੇ ਕੋਈ ਫਾਸਟ ਟਰੈਕ ਕੋਰਟ ਬਣਾ ਕੇ ਉਹਨਾਂ ਦੀ ਸਜ਼ਾ ਦੇਣ ਦਾ ਕੋਈ ਪ੍ਰੋਵੀਜ਼ਨ ਬਣਾਇਆ? 31 ਮਈ ਲਾਸਟ ਡੇਟ ਸੀ, ਅੱਜ ਕਿੰਨੀ ਹੋ ਗਈ? 14। 14 ਤਰੀਕ, 15 ਦਿਨ ਅੱਗੇ ਲੰਘ ਗਏ ਨੇ, ਲੇਕਿਨ ਉਹ ਮੁਹਿੰਮ ਜਿਹੜੀ ਹੈ ਉਹ ਉੱਥੇ ਦੀ ਉੱਥੇ ਖੜੀ ਹੈ। ਨਸ਼ਾ ਵਧ ਰਿਹਾ ਰੋਜ਼। ਤੁਹਾਡੇ ਕੋਲ ਵੀਡੀਓ ਆਉਂਦੇ ਨੇ, ਸਾਡੇ ਕੋਲ ਵੀਡੀਓ ਆਉਂਦੇ ਨੇ, ਲੋਕ ਓਪਨਲੀ ਜਿਹੜੇ ਨੇ ਉਹ ਟੀਕੇ ਲਾ ਲਾ ਕੇ ਬੇਹੋਸ਼ੀ ਨਾਲ ਫੜੇ। ਦੂਜਾ, ਸਿੱਖਿਆ ਦੀ ਗੱਲ ਕਰਾਂ, ਸਿੱਖਿਆ ਦਾ ਮਿਆਰ ਉੱਚਾ ਕਰਨ ਦੇ ਲਈ ਇੱਕ ਵੀ ਐਸਾ ਕਦਮ ਸਰਕਾਰ ਨੇ ਨਹੀਂ ਉਠਾਇਆ ਜਿਹਦੇ ਨਾਲ ਗੌਰਮੈਂਟ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਸਕੇ। ਗੌਰਮੈਂਟ ਸਕੂਲ ਦੇ ਵਿੱਚ ਇੱਕ ਆਮ ਗਰੀਬ ਆਦਮੀ ਦਾ ਬੱਚਾ ਜਿਹੜਾ ਹੈ ਉਹ ਪੜ੍ਹਨ ਜਾਂਦਾ, ਜਿਹੜਾ ਅਫੋਰਡ ਨਹੀਂ ਕਰ ਸਕਦਾ ਕਿ ਮੈਂ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਵਿੱਚ ਪੜ੍ਹ ਸਕਾਂ, ਲੇਕਿਨ ਉੱਥੇ ਟੀਚਰ ਹੈ ਨਹੀਂ। ਕਿੰਨੇ ਕਾਲਜ ਸਕੂਲ ਨੇ ਜਿਨ੍ਹਾਂ 'ਚ ਪ੍ਰਿੰਸੀਪਲ ਹੈ ਨਹੀਂ, ਕਿੰਨੇ ਕਾਲਜ ਨੇ ਜਿਨ੍ਹਾਂ 'ਚ ਟੀਚਰ ਹੈ ਨਹੀਂ, ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਵਨ ਟੀਚਰ ਜਿਹੜਾ ਹੈ ਉਹੀ ਕੰਮ ਕਰ ਰਿਹਾ, 70 ਬੱਚੇ ਨੇ, ਜਦੋਂ ਉਹ ਵੀ ਚਿੱਠੀ ਪੱਤਰਾਂ 'ਚ ਲਾਇਆ ਹੋਇਆ ਆ। ਕਈ ਵਾਰ ਫੋਨ ਆਉਂਦੇ ਪਿੰਡਾਂ ਤੋਂ, "ਖੰਨਾ ਸਾਹਿਬ, ਇੱਕੋ ਟੀਚਰ ਸੀ, ਉਹ ਵੀ ਹੁਣ ਡਿਊਟੀ ਚਲ ਗਿਆ, ਬੱਚੇ ਸਾਰੇ ਸੜਕਾਂ ਤੇ ਘੁੰਮਦੇ ਨੇ। ਸੋ ਸਿੱਖਿਆ ਕ੍ਰਾਂਤੀ ਔਰ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਵੱਡੇ ਦੋ ਇਸ਼ੂ ਨੇ ਜਿਹੜੇ ਆਉਣ ਵਾਲੇ ਸਮੇਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਬਣਨ ਵਾਲੀ ਹੈ।
ਖੰਨਾ ਸਾਹਿਬ, ਇੱਕ ਆਮ ਆਦਮੀ ਪਾਰਟੀ ਕਲੇਮ ਕਰਦੀ ਹੈ ਕਿ ਜਿਹੜੇ ਗਵਰਨਮੈਂਟ ਸਕੂਲਸ ਜਿਹੜੇ ਗਵਰਨਮੈਂਟ ਸਕੂਲਸ ਹੈ, ਉਹਨਾਂ ਦੀ ਪਰਫਾਰਮੈਂਸ ਵਧੀਆ ਹੋਈ ਹੈ।
ਇੱਕ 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 ਜਣਾ।
ਆਮ ਆਦਮੀ ਪਾਰਟੀ ਦਾ ਇਹ ਕਲੇਮ ਹੈ, ਤੁਸੀਂ ਆਪੋਜ਼ਿਟ ਕਲੇਮ ਕਰ ਰਹੇ ਹੋ।
ਦੇਖੋ, ਕਲੇਮ ਕਰਨਾ ਔਰ ਪ੍ਰੈਕਟੀਕਲ ਹੋਣਾ ਬੜਾ ਅੰਤਰ ਹੈ। ਹੁਣ ਮੈਂ ਛੋਟੀ ਜਿਹੀ ਗੱਲ ਦੱਸ ਦਿੰਦਾ, ਮੈਂ ਐਮਐਲਏ ਰਿਹਾ, ਮੈਂ ਐਮਪੀ ਰਿਹਾ। ਜਦ ਤੱਕ ਕਿਸੇ ਪਿੰਡ ਦੇ ਵਿੱਚ ਕਿਸੇ ਪ੍ਰੋਜੈਕਟ ਵਾਸਤੇ ਪੂਰੀ ਗ੍ਰਾਂਟ ਨਹੀਂ ਦਿੱਤੀ ਜਾਂਦੀ ਸੀ ਤਾਂ ਲੋਕ ਵੜਨ ਨਹੀਂ ਦਿੰਦੇ ਸੀ। ਇਹ ਕੀ ਕਰ ਰਹੇ ਨੇ? ਇਹ ਇੱਕ ਬਾਥਰੂਮ ਦੀ ਰਿਪੇਅਰ, ਬਾਥਰੂਮ ਹੈਗਾ ਸਕੂਲ 'ਚ, ਉਹਦੀ ਰਿਪੇਅਰ ਹੈ, ਕੌਣ ਉਦਘਾਟਨ ਕਰਨ ਜਾ ਰਿਹਾ? ਇੱਕ ਮੰਤਰੀ। ਜਿੰਨੇ ਦਾ ਬਾਥਰੂਮ ਨਹੀਂ, ਉਹ ਤੋਂ ਜ਼ਿਆਦਾ ਪੈਸੇ ਸਕੂਲ ਦੇ ਖਰਚ ਕਰਵਾ ਰਹੇ ਨੇ। ਕਿੰਨੇ ਇਦਾਂ ਦੇ ਫੰਕਸ਼ਨ ਆਏ ਨੇ। ਤਾਂ ਸਿੰਪਲ ਕਹਿ ਦੇਣਾ ਔਰ ਦਿਖਾਣਾ, ਉਹ 'ਚ ਫਰਕ ਹੈ।
ਜਦੋਂ ਅਸੀਂ ਆਮ ਆਦਮੀ
ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਵੀ ਬੋਲ ਲੈਣ ਦਿਓ ਨਾ।
ਇੱਕ ਮਿੰਟ।
ਖੰਨਾ ਸਾਹਿਬ, ਤੁਸੀਂ ਬਿਜਲੀ ਦਾ ਇਸ਼ੂ ਚੱਕਿਆ, ਬਹੁਤ ਵਧੀਆ। ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ, ਉਹ ਡਾਊਨ ਹੈ। ਇਹਨਾਂ ਕੋਲ ਟਰਾਂਸਫਾਰਮਰ ਦੀ ਵੀ ਕਮੀ ਹੈ। ਕਰੀਬ 3000 ਮੁਲਾਜ਼ਮ ਜਿਹੜੇ ਲਾਈਨਮੈਨ ਹੈ, ਜਿਹੜੇ ਕਿ ਰਿਪੇਅਰ ਕਰਦੇ ਆ ਜਾਂ ਪ੍ਰੋਬਲਮ ਠੀਕ ਕਰਦੇ, ਉਹ ਵੀ ਹੈ ਨਹੀਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਸਰਕਾਰ ਜਿਹੜਾ ਭਰਤੀ ਦੀ ਗੱਲ ਕਰਦੀ ਸੀ, ਉਹ ਵੀ ਕੰਮ ਇਹਨਾਂ ਨੇ ਪੂਰਾ ਨਹੀਂ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਧੰਨਵਾਦ ਕਰਦਾ ਤੁਹਾਡਾ। ਜਿਹੜੀ ਮੈਂ ਗੱਲ ਕਹੀ ਹੈ, ਇਹਦਾ ਮਤਲਬ ਤੁਹਾਡੇ ਤੇ ਉਸ ਗੱਲ ਦਾ ਅਸਰ ਹੋਇਆ। ਤੁਸੀਂ ਆਪਣੇ ਆਪ ਡਾਟੇ ਕੱਢਦੇ ਵੀ ਕਿਉਂ ਨਹੀਂ ਹੋ ਰਿਹਾ। ਭਰਤੀਆਂ ਬਿਲਕੁਲ ਬੰਦ ਹੈ। ਸਿਰਫ ਡਰਾਮੇਬਾਜ਼ੀ ਕਰਨ ਲਈ ਕੁਝ ਸ਼ੋਅ ਕਰ ਦਿੰਦੇ ਵੀ 56 ਨੂੰ ਨੌਕਰੀ ਦਿੱਤੀ, 50 ਨੂੰ ਨੌਕਰੀ ਦਿੱਤੀ। ਅੱਜ ਆ ਫਲਾਈਓਵਰ ਤੁਹਾਡੇ ਉੱਪਰ ਲੰਘਣ ਲਈ ਬੁਲਾਇਆ ਸੀ, ਧਰਨੇ ਦੇ ਲਈ ਨਹੀਂ ਬਣਾਇਆ ਸੀ। ਇਹ ਅੱਜ ਧਰਨਾ ਦੇਣ ਦੀ ਉਹ ਬਣ ਗਈ ਹੈ। ਤੁਹਾਡੀ ਗੱਲ ਠੀਕ ਹੈ, ਜੇ ਨਵੇਂ ਟਰਾਂਸਫਾਰਮ ਲੱਗਣਗੇ, ਨਵੀਆਂ ਲਾਈਨਾਂ ਪੈਣਗੀਆਂ, ਨਵੇਂ ਕੰਮ ਹੋਣਗੇ, ਤਾਂ ਹੀ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਪੂਰੀ ਹੋਏਗੀ। ਇਹ ਸਰਕਾਰ ਦਾ ਕੋਈ ਵਿਜ਼ਨ ਹੀ ਹੈ ਨਹੀਂ। ਦੇਖੋ, ਪਲੈਨਿੰਗ ਹੁੰਦੀ ਹੈ ਇੱਕ ਕਿ ਅੱਜ ਪਾਪੂਲੇਸ਼ਨ ਵੱਧ ਰਹੀ ਹੈ, ਕਨੈਕਸ਼ਨ ਦੇਣੇ ਨੇ, ਲੋਕਾਂ ਦੀ ਡਿਮਾਂਡ ਵਧਣੀ ਹੈ, ਉਹਦੇ ਲਈ ਸਰਕਾਰ ਪ੍ਰੋਡਕਸ਼ਨ ਦੀ ਔਰ ਬਿਜਲੀ ਦੇਣ ਦੀ ਪਹਿਲਾਂ ਪਲੈਨਿੰਗ ਕਰਦੀ ਹੈ। ਇਹ ਤਾਂ ਸਿਰਫ ਗੱਪਾਂ ਮਾਰਨੇ। ਮੈਂ ਤਾਂ ਸਮਝਦਾ ਕਿ ਕਦੀ ਸਬਜੈਕਟ ਨਹੀਂ ਸੀ ਕਿ ਗੱਪ ਦੀ ਵੀ ਕੋਈ PhD ਹੁੰਦੀ ਹੈ, ਪਰ ਆਮ ਆਦਮੀ ਪਾਰਟੀ ਨੇ ਇਹ ਸਾਬਤ ਕਰਤਾ ਵੀ ਗੱਪਾਂ ਦੀ ਵੀ ਇੱਕ PhD ਹੁੰਦੀ ਹੈ। ਇਹ ਸਾਰੇ PhD ਨੇ, ਗਪੌੜੀ ਨੇ।
ਖੰਨਾ ਜੀ, ਮੇਰਾ ਸਵਾਲ ਹੈ, ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ, ਲੀਡਰਾਂ ਨੂੰ ਪੁੱਛਦੇ ਹਾਂ ਕਿ ਨਸ਼ਾ ਕਿਉਂ ਨਹੀਂ ਰੁਕ ਰਿਹਾ, ਉਹ ਕਹਿੰਦੇ ਇਹ ਕੋਡ ਅਕਾਲੀ ਭਾਜਪਾ ਸਰਕਾਰ ਵੇਲੇ ਲੱਗਿਆ ਸੀ, ਹੌਲੀ ਹੌਲੀ ਰੁਕੇਗਾ। ਤੁਹਾਨੂੰ ਉਹ ਦੋਸ਼ੀ ਮੰਨਦੇ?
ਦੇਖੋ, ਗੱਲ ਕੀ ਹੈ, ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਆਈ? ਲੋਕ ਸਾਡੇ ਤੋਂ ਵੀ ਪਹਿਲਾਂ ਦੁਖੀ ਸੀ, ਕਾਂਗਰਸ ਦੁਖੀ ਸੀ। ਉਹਨਾਂ ਨੇ ਇਹਨਾਂ ਦੀਆਂ ਗੱਪਾਂ 'ਚ ਆ ਕੇ, ਗੱਲਾਂ 'ਚ ਆ ਕੇ ਸੋਚ ਲਿਆ ਕਿ ਇਹ ਸਾਡਾ ਕੁਝ ਕੰਮ ਕਰਨਗੇ।
ਲੇਕਿਨ ਅੱਜ 3.5 ਸਾਲ ਦੇ ਵਿੱਚ ਕਦੀ ਵੀ ਇੰਨਾ ਬੁਰਾ ਹਾਲ ਨਹੀਂ ਹੋਇਆ ਸੀ ਪੋਲੀਟੀਕਲੀ, ਲਾਅ ਐਂਡ ਆਰਡਰ the, education the, health ਦਾ, ਜਿੰਨਾ ਬੁਰਾ ਹਾਲ ਇਹਨਾਂ ਨੇ ਕਰਤਾ। ਇੱਕ ਗੱਲ ਦੱਸੋ, ਮੈਂ ਜੇ ਕਿਸੇ ਬੈਂਕ ਕੋਲ ਜਾਵਾਂ ਕਿ ਜੀ ਮੈਨੂੰ ਲੋਨ ਚਾਹੀਦਾ, ਬੈਂਕ ਲਿਸਟ ਕੱਢ ਲਵੇ, ਖੰਨਾ ਸਾਹਿਬ ਨਹੀਂ ਨਹੀਂ, ਤੁਹਾਡਾ ਤਾਂ ਨਾਂ ਡਿਫਾਲਟ ਹੈ, ਤੁਸੀਂ ਲੋਨ ਨਹੀਂ ਦੇਣਾ। ਕਿੱਡੀ ਵੱਡੀ ਸ਼ਰਮ ਦੀ ਗੱਲ ਹੋਏਗੀ ਮੇਰੇ ਵਾਸਤੇ। ਇਸ ਸਰਕਾਰ ਨੂੰ ਸ਼ਰਮ ਨਹੀਂ ਆਈ ਜਦੋਂ ਡਿਫਾਲਟਰ ਲਿਸਟ ਆ ਗਈ ਔਰ ਕਹਿ ਦਿੱਤਾ ਜੀ ਹੁਣ ਤੁਸੀਂ ਜਿੰਨੀ ਮਰਜ਼ੀ ਪ੍ਰਾਪਰਟੀ ਰੱਖ ਦਿਓ, ਤੁਹਾਨੂੰ ਲੋਨ ਨਹੀਂ ਦੇਣਾ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਅੱਜ ਤੱਕ ਕਦੀ ਪੰਜਾਬ ਨੇ ਐਡਾ ਵੱਡਾ ਕਲੰਕ ਨਹੀਂ ਲੱਗਾ ਜਿੱਡਾ ਵੱਡਾ ਕਲੰਕ ਇਸ ਸਰਕਾਰ ਨੇ ਲਵਾਤਾ।
ਇੱਕ ਗੱਲ ਬਲਵੰਤ ਸਿੰਘ ਰਾਮੂਵਾਲੀਆ ਨੇ ਕਾਂਗਰਸ ਨੂੰ ਹਮਾਇਤ ਦਿੱਤੀ ਹੈ, ਉਹ ਕਹਿੰਦੇ ਬੀਜੇਪੀ ਨੂੰ ਆਪਣਾ ਉਮੀਦਵਾਰ ਇੱਥੋਂ ਖੜਾ ਨਹੀਂ ਸੀ ਕਰਨਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਉਹ ਰਾਏ ਆਪਣੇ ਕੋਲ ਰੱਖਣ, ਅਸੀਂ ਤਾਂ ਮੰਗੀ ਨਹੀਂ ਉਹਨਾਂ ਕੋਲ ਰਾਏ।
ਓਪਨਲੀ ਬੋਲਿਆ ਨਾ।
ਮੈਂ ਕਿਹਾ ਅਸੀਂ ਤਾਂ ਮੰਗੀ ਨਹੀਂ ਰਾਏ ਨਾ, ਉਹ ਆਪਣੇ ਕੋਲ ਰੱਖਣ ਰਾਏ। ਦੇਖੋ, ਜੇ ਅਸੀਂ ਜਨਰਲ ਲਈਏ, ਪਹਿਲਾ ਕੰਮ ਕਾਰਪੋਰੇਸ਼ਨ ਦਾ ਹੁੰਦਾ ਕਿ ਉਹ ਇੱਥੇ ਪਾਣੀ ਦੀ ਵਿਵਸਥਾ, ਉਹ ਇੱਥੇ ਸਫਾਈ ਦੀ ਵਿਵਸਥਾ, ਫਿਰ ਪੁਲਿਸ ਦਾ ਕੰਮ ਹੁੰਦਾ ਕਿ ਕਾਨੂੰਨ ਵਿਵਸਥਾ, ਫਿਰ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਕਿ ਜਿਹੜੇ ਕੰਮ ਹੈਲਥ ਦੇ ਨੇ ਜਾਂ ਹੋਰ ਸੁਵਿਧਾਵਾਂ ਨੇ ਉਹ ਠੀਕ ਚੱਲਣ। ਹੁਣ ਤੁਸੀਂ ਥੱਲੇ ਤੋਂ ਲੈ ਲਓ, ਮੈਂ ਜਿੱਥੇ ਇੱਥੇ ਲੰਘ ਕੇ ਗਿਆ, ਪਹਿਲਾਂ ਤਾਂ ਗੰਦਾ ਨਾਲਾ ਹੀ ਤੁਹਾਡਾ ਸਵਾਗਤ ਕਰਦਾ ਜਦੋਂ ਅਸੀਂ ਆਉਂਦੇ ਹਾਂ, ਓਪਨ ਹੈ, ਕਾਫੀ ਦੇਰ ਦਾ ਲੱਗਾ ਹੋਇਆ, ਜਦੋਂ ਵੜਦੇ ਤਾਂ ਇੰਟਰੋਡਕਸ਼ਨ ਹੁੰਦੀ ਹੈ, ਗੰਦਾ ਨਾਲਾ ਆ ਗਿਆ, ਹਜੇ ਤੱਕ ਕੋਈ ਨਹੀਂ ਸਾਫ਼ ਹੋਇਆ। ਵਾਅਦਾ ਕੀਤਾ ਸੀ ਅਸੀਂ ਸਾਫ਼ ਕਰਾਂਗੇ। ਫਿਰ ਕਿਸੇ ਵਾਰਡ ਚਲ ਜਾਓ, ਉੱਥੇ ਸਫਾਈ ਪੂਰੀ ਨਹੀਂ ਹੈਗੀ, ਪਾਣੀ ਪੂਰਾ ਨਹੀਂ ਆਉਂਦਾ, ਬਿਜਲੀ ਤਾਂ ਆਉਂਦੀ ਨਹੀਂ। ਹੁਣ ਉਹ ਕਹਿੰਦੇ ਆ ਜੀ ਬਿਜਲੀ ਹੈ ਨਹੀਂ, ਇਸ ਕਰਕੇ ਪਾਣੀ ਹੈ ਨਹੀਂ। ਵੀ ਇਹ ਸਰਕਾਰ ਨੇ ਦੇਣਾ, ਲੋਕਾਂ ਨੇ ਥੋੜ੍ਹੀ ਦੇਣਾ। ਇਹ ਇਸ ਕਰਕੇ ਮੈਂ ਇਹ ਸੋਚਦਾ ਸੀ, ਮੈਂ ਕੰਢੀ ਏਰੀਆ ਤੋਂ ਬਿਲੋਂਗ ਕਰਦਾ ਕਿ ਜਿੰਨੀਆਂ ਸਮੱਸਿਆਵਾਂ ਹੈਗੀਆਂ ਨੇ ਸ਼ਾਇਦ ਸਾਡੇ ਹਲਕੇ 'ਚ ਹੀ ਹੈ, ਲੇਕਿਨ ਮੈਂ ਤਾਂ ਇੱਥੇ ਆ ਕੇ ਦੇਖਿਆ ਕਿ ਇੰਨਾ ਪੌਸ਼ ਏਰੀਆ ਹੋਣ ਦੇ ਬਾਵਜੂਦ ਵੀ ਇਹ ਲੋਕ ਵੀ ਸਮੱਸਿਆ ਨਾਲ ਘਿਰੇ ਹੋਏ ਨੇ। ਟ੍ਰੈਫਿਕ ਦੀ ਕਿੱਡੀ ਵੱਡੀ ਸਮੱਸਿਆ ਹੈ, ਕਾਨੂੰਨ ਵਿਵਸਥਾ ਦੀ ਕਿੱਡੀ ਵੱਡੀ ਸਮੱਸਿਆ ਹੈ।
ਖੰਨਾ ਜੀ, ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਆਪੋਜੀਸ਼ਨ ਘੇਰਦੀ ਹੈ ਸਰਕਾਰ ਨੂੰ, ਪਰ ਜੇ ਸਰਕਾਰ ਐਨਕਾਊਂਟਰ ਕਰਦੀ ਹੈ ਤਾਂ ਫਿਰ ਕਈ ਤਰ੍ਹਾਂ ਦੇ ਸਵਾਲ ਹੋਰ ਪੈਦਾ ਹੁੰਦੇ ਨੇ, ਉਹ ਵੀ ਆਪੋਜੀਸ਼ਨ ਕਰਦੀ ਹੈ। ਜਿਸ ਤਰ੍ਹਾਂ ਅੱਜ ਵੀ ਇੱਕ ਇੱਥੇ ਪ੍ਰੋਟੈਸਟ ਹੋਣ ਜਾ ਰਿਹਾ, ਇੱਕ ਐਨਕਾਊਂਟਰ ਹੋਇਆ ਸੀ ਬਠਿੰਡੇ ਦੇ ਵਿੱਚ ਜਾਂ ਇੱਕ ਲੜਕੀ ਦੀ ਉੱਥੇ ਡੈਥ ਹੋ ਗਈ ਸੀ, ਔਰ ਉਹਨੂੰ ਲੈ ਕੇ ਤੁਸੀਂ ਖਾਸ ਤੌਰ ਤੇ ਜਿਹੜੇ ਧਰਨੇ ਲੱਗ ਰਹੇ ਉਹਨਾਂ ਨੂੰ ਵੀ ਜੁਆਇਨ ਕਰ ਰਹੇ ਹੋ, ਜਾਂ ਜਿਹੜੀ ਕਾਰਵਾਈ ਸਰਕਾਰ ਕਰਦੀ ਹੈ ਐਨਕਾਊਂਟਰਾਂ ਦੇ ਰੂਪ ਵਿੱਚ ਤੇ ਉਹਨੂੰ ਵੀ ਤੁਸੀਂ ਸਵਾਲ ਬਣਾਉਂਦੇ ਹੋ, ਇਹਨੂੰ ਕਿਵੇਂ ਐਨਾਲਾਈਜ਼ ਕਰੋਗੇ, ਇਹਨੂੰ ਕਿਵੇਂ ਕਹੋਗੇ?
ਦੇਖੋ, ਇੱਕ ਰੀਅਲ ਇਨਕਾਊਂਟਰ ਹੁੰਦਾ, ਇੱਕ ਫੇਕ ਇਨਕਾਊਂਟਰ ਹੁੰਦਾ। ਅਸੀਂ ਫੇਕ ਇਨਕਾਊਂਟਰ ਦੇ ਹੱਕ 'ਚ ਨਹੀਂ। ਆਖਰ ਕੋਈ ਘਟਨਾ ਹੁੰਦੀ ਹੈ, ਮੁਲਜ਼ਮ ਫਾਇਰ ਕਰਦਾ, ਕੁਛ ਕਰਦਾ, ਉਹ ਤਾਂ ਠੀਕ ਹੈ, ਪੁਲਿਸ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਕਰਨਾ ਹੀ ਹੈ। ਲੇਕਿਨ ਤੁਸੀਂ ਕਹਿੰਦੇ ਕਿ ਮੁਲਜ਼ਮ ਨੂੰ ਮਾਰਨਾ ਹੀ ਹੈ, ਪਤਾ ਨਹੀਂ ਉਹ ਸੱਚਾ ਕਿ ਝੂਠਾ, ਤੇ ਕੋਰਟ ਕਾਹਦੇ ਬਣੇ ਹੋਏ ਆ? ਫੇਕ ਇਨਕਾਊਂਟਰ ਨੂੰ ਅਸੀਂ ਹਮੇਸ਼ਾ ਨਿੰਦਾ ਕਰਦੇ ਹਾਂ।
ਨੌਜਵਾਨ ਦੇ ਵਾਈਫ ਆ, ਉਹ ਇੱਥੇ ਆ ਵੀ ਰਹੇ, ਉਹਨਾਂ ਦਾ ਇਹ ਕਹਿਣਾ ਕਿ ਸਾਡੇ ਨਾਲ ਧੱਕਾ ਹੋਇਆ ਕਿ ਪੁਲਿਸ ਨੇ ਜਿਹੜਾ
ਮੈਂ ਸਿੰਪਲ ਜਵਾਬ ਦੇ ਦਿੱਤਾ ਕਿ ਫੇਕ ਐਨਕਾਊਂਟਰ ਜਿਹੜਾ ਹੈ, ਉਹ ਅਸੀਂ ਉਹਦੀ ਨਿੰਦਾ ਕਰਦੇ।
ਤਾਂ ਉਹਦੇ ਲਈ ਆਵਾਜ਼ ਕਿਵੇਂ ਸਰ ਤੁਸੀਂ ਅੱਗੇ ਲੈ ਕੇ ਜਾਓਗੇ, ਜਿਹੜੇ ਵੀ ਤੁਹਾਡੇ ਕੋਲੇ ਸਾਧਨ ਨੇ ਆ?
ਜੇ ਸਾਡੇ ਕੋਲ ਆਉਣਗੇ, ਸਟੱਡੀ ਕਰਾਂਗੇ, ਜੇ ਹੋਈ ਤਾਂ ਜ਼ਰੂਰ ਆਵਾਜ਼ ਉਠਾਵਾਂਗੇ। Thank you.
Thank you ਜੀ, thank you, ਧੰਨਵਾਦ।
ਅੱਜ ਤੋਂ ਬਾਅਦ ਇੰਨਾ ਕੁ ਫਲੈਸ਼ ਕਰ ਦਿਓ, ਬਿਜਲੀ ਆਉਣ ਲੱਗ ਪਵੇ, ਇੰਨੇ ਕਰ ਦਿਓ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।